ਹਾਂਜੀ, ਸੋ ਆਪਾਂ ਸ਼ੁਰੂ ਕਰਦੇ ਹਾਂ ਜੀ। ਤੇ ਮੈਂ ਇੱਥੇ ਲੈਂਡ ਕਰਤਾ ਸੀਗਾ 1 ਸਤੰਬਰ 2021 ਦੇ ਵਿੱਚ। ਮੈਂ 1 ਸਤੰਬਰ 2021 ਦੇ ਵਿੱਚ ਆਇਆ ਸੀਗਾ ਇੱਥੇ ਤੇ ਆਪਣੇ ਕੋਲ ਦੋ ਬੈਗ ਸੀਗੇ। ਆਹ ਤੁਸੀਂ ਫੋਟੋ ਦੇਖ ਲਿਓ, ਉਹ 'ਚ ਲੱਗੀ ਹੋਊਗੀ। ਮੈਂ 2021 ਦੇ ਵਿੱਚ ਆਇਆ ਸੀ ਤੇ ਦੋ ਬੈਗ ਲੈ ਕੇ ਆਇਆ ਸੀ, ਇੱਕ ਜੈਕਟ ਸੀਗੀ ਮੇਰੇ ਕੋਲ ਬਸ। ਤੇ ਮੇਰਾ ਕਿਸੇ ਨੇ ਅਰੇਂਜ ਕਰਤਾ ਸੀਗਾ ਤੇ ਕਿਸੇ ਨੇ ਲੈਣ ਆਉਣਾ ਸੀ, ਉਹ ਅਰੇਂਜ ਹੋ ਗਿਆ ਸੀਗਾ। ਸੋ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਸਿਨ ਵਗੈਰਾ ਸਾਰਾ ਕੁਝ ਆਪ ਕੀਤਾ। ਮੈਨੂੰ ਪਤਾ ਨਹੀਂ ਸੀਗਾ, ਤਾਂ ਮੈਂ ਅਗਲੇ ਦਿਨ ਹੀ ਜਿੱਥੇ ਮੈਂ ਰਹਿ ਰਿਹਾ ਸੀ, ਉੱਦਾਂ ਦਾ ਕੁਆਰੰਟਾਈਨ ਕਰਦੇ ਸੀਗੇ ਉਹ, ਤੁਸੀਂ ਬਾਹਰ ਨਹੀਂ ਨਿਕਲਣਾ, ਪਰ you know brown boys, ਆਪਾਂ ਨੂੰ ਕੀੜਾ ਲੱਗਿਆ ਹੁੰਦਾ, ਕੈਨੇਡਾ ਆ ਗਿਆ, ਬਾਹਰ ਨਾ ਨਿਕਲੀਏ ਹੁਣ। ਤਾਂ ਫਿਰ ਆਪਾਂ ਨਿਕਲ ਗਏ ਬਾਹਰ ਅਗਲੇ ਦਿਨ ਹੀ। ਤੇ ਅਗਲੇ ਦਿਨ ਹੀ ਬਾਹਰ ਨਿਕਲ ਕੇ ਆਪਾਂ ਫਿਰ ਜਾਂਦੇ ਤੁਰਦੇ ਤੁਰਦੇ ਤੁਰਦੇ, ਅੱਜ ਮੈਂ ਉਹ ਦੇਖਦਾ ਜਗ੍ਹਾ ਜਿੱਥੋਂ ਮੈਂ ਤੁਰਦਾ ਸੀਗਾ ਹਨਾ, ਮੈਂ ਕਿਹਾ ਇੰਨਾ ਤੁਰਦੇ ਸੀਗੇ ਆਪਾਂ, ਇੰਨਾ ਬਹੁਤ ਤੁਰਿਆ ਮੈਂ ਉਸ ਟਾਈਮ। ਤੇ ਤੁਰਦੇ ਤੁਰਦੇ ਆਪਾਂ ਹੈਪੀ ਸਿੰਘ ਆਇਆ ਇੱਥੇ, ਉਹ ਪਹਿਲਾਂ ਉਹ ਸ਼ੇਕ ਪੀਤਾ, ਉਸ ਤੋਂ ਬਾਅਦ ਬੈਂਕ ਗਏ। ਬੈਂਕ ਜਾ ਕੇ ਪਤਾ ਲੱਗਿਆ ਕਿ ਬੈਂਕ ਜਾ ਕੇ ਖਾਤਾ ਤਾਂ ਸਾਰਾ ਕੁਝ ਹੋ ਗਿਆ ਡਨ, ਪਰ ਜਦੋਂ ਮੈਂ ਫਿਰ ਸਿਨ ਸੁਨ ਬਣਾਉਣ ਗਿਆ ਉੱਥੇ, ਫਿਰ ਤੁਹਾਨੂੰ ਕੋਈ ਹੋਰ ਡਾਕੂਮੈਂਟ ਚਾਹੀਦੇ ਸੀ ਕਿ ਜਿਹੜਾ ਨਹੀਂ ਪਤਾ ਸੀ, ਫਿਰ ਮੇਰਾ ਦੁਬਾਰਾ ਗੇੜਾ ਲੱਗਿਆ। ਸੋ ਇਹ ਜਿਹੜੇ ਸਿਨ ਹੋ ਗਿਆ, ਸਿਮ ਹੋ ਗਈ, ਆਪਣਾ ਸਿਨ ਹੋ ਗਿਆ, ਸਿਮ ਹੋ ਗਈ, ਆਪਣਾ ਬੈਂਕ ਵਾਲਾ ਕੰਮ ਹੋ ਗਿਆ ਜਾਂ ਕੁਝ ਹੋਰ ਹੋ ਗਿਆ ਕੰਮ, ਟ੍ਰਾਂਜ਼ਿਟ ਕਾਰਡ ਹੋ ਗਿਆ, ਇਹ ਸਾਰਾ ਕੁਝ ਤੁਹਾਨੂੰ ਆਪ ਕਰਨਾ ਪੈਂਦਾ। ਟ੍ਰਾਂਜ਼ਿਟ ਕਾਰਡ 'ਚ ਮੈਨੂੰ ਯਾਦ ਹੈ ਕਿ ਇੱਕ ਮੇਰੀ ਦੋਸਤ ਸੀਗੀ, ਉਹ ਇੱਥੇ ਰਹਿੰਦੀ ਸੀ, ਉਹਨੇ ਹੈਲਪ ਕੀਤੀ ਸੀ ਮੈਨੂੰ, ਉਹਨੇ ਆਪਣਾ ਕਾਰਡ ਚੱਕ ਕੇ ਦਿੱਤਾ ਸੀਗਾ। ਉਹਦਾ ਬਹੁਤ ਬਹੁਤ ਧੰਨਵਾਦ ਜੀ, ਉਹ ਵੀਡੀਓ ਦੇਖਦੀ ਹੋਊਗੀ ਇਹ। ਉਹਦਾ ਨਾਮ ਜਸ਼ਨ, ਮੈਂ ਮੈਂਸ਼ਨ ਵੀ ਕਰ ਦਿੰਦਾ। ਸੋ ਉਹਦਾ ਬਹੁਤ ਬਹੁਤ ਧੰਨਵਾਦ, ਮੈਨੂੰ ਯਾਦ ਹੈ ਉਹ ਵੀ। ਤੇ ਉਸ ਤੋਂ ਬਾਅਦ ਆਪਾਂ ਹਨਾ ਅੱਗੇ ਵਧੀਏ ਤਾਂ ਫਿਰ ਮੇਰਾ ਕਾਲਜ ਸ਼ੁਰੂ ਹੋ ਗਿਆ। ਕਾਲਜ ਤਾਂ ਮੇਰਾ ਇੰਡੀਆ ਤੋਂ ਹੀ ਸ਼ੁਰੂ ਸੀਗਾ, ਬਸ ਇਹ ਸੀਗਾ ਕਿ ਇੱਥੇ ਆ ਕੇ ਫਿਰ ਮੇਰੀ ਇਨ ਪਰਸਨ ਸਟੱਡੀਜ਼ ਸ਼ੁਰੂ ਹੋ ਗਈ। ਮੈਂ ਕਾਫੀ ਗਿਆ ਕਾਲਜ, ਕਾਫੀ ਕਾਲਜ ਗਿਆ ਤੇ ਕਾਫੀ ਵੱਖਰਾ ਮਾਹੌਲ ਸੀਗਾ ਉੱਥੇ। ਉੱਦਾਂ ਆਪਣੇ ਆਪਣੇ ਹੈਗੇ ਆ ਪੰਜਾਬੀ ਵਗੈਰਾ, ਪਰ ਇਹ ਹੈ ਕਿ ਤੁਹਾਨੂੰ ਇਹ ਫੀਲ ਵੀ ਹੁੰਦਾ ਕਈ ਵਾਰੀ ਕਿ ਅਸੀਂ ਗੋਰਿਆਂ ਦੇ ਦੇਸ਼ ਆਏ ਸੀਗੇ ਹਨਾ, ਤਾਂ ਸਾਨੂੰ ਉੱਦਾਂ ਦਾ ਮਾਹੌਲ ਮਿਲਣਾ ਸੀ, ਪਰ ਸਾਨੂੰ ਇੱਦਾਂ ਦਾ ਮਾਹੌਲ ਨਹੀਂ ਮਿਲਦਾ। ਤੁਸੀਂ ਇਹ ਸੋਚ ਰਹੇ ਹੋਗੇ ਕਿ ਮੈਂ ਕੈਨੇਡਾ ਜਾਊਂਗਾ ਤੇ ਮੈਨੂੰ ਗੋਰੀਆਂ ਦਿਖਣਗੀਆਂ, ਗੋਰੇ ਦਿਖਣਗੇ, ਜੌਨ ਦਿਖੇਗਾ, ਮਾਈਕਲ ਦਿਖੇਗਾ, ਇੱਦਾਂ ਦਿਖੇਗਾ, ਉੱਦਾਂ। ਨਾ ਜੀ ਨਾ, ਇੱਥੇ ਤੁਹਾਨੂੰ ਸਿਮਰਨ, ਇੱਥੇ ਤੁਹਾਨੂੰ ਸਹਿਜ, ਇੱਥੇ ਤੁਹਾਨੂੰ ਮਨਮੀਤ, ਇੱਥੇ ਤੁਹਾਨੂੰ ਮਨਪ੍ਰੀਤ, ਇੱਥੇ ਸੁਖਪ੍ਰੀਤ, ਦਿਲਪ੍ਰੀਤ, ਸਹਿਜਪ੍ਰੀਤ, ਇੱਦਾਂ ਦੇ ਮੁੰਡੇ ਕੁੜੀਆਂ ਮਿਲਣਗੇ ਤੁਹਾਨੂੰ। ਤਾਂ ਤੁਸੀਂ ਬਹੁਤ ਹੀ ਐਕਸਪੈਕਟੇਸ਼ਨਸ ਲਾ ਕੇ ਜਿਹੜੀ ਨਾ ਆਇਓ ਕਿ ਹਾਂ ਵੀ ਮੈਨੂੰ ਜੌਨ ਮਿਲੇਗਾ, ਮੈਂ ਮਾਈਕਲ ਦੇ ਨਾਲ ਗੱਲ ਕਰੂੰਗਾ, ਮੈਂ ਜੈਸਿਕਾ ਨਾਲ ਗੱਲਬਾਤ ਕਰੂੰਗਾ ਤੇ ਮੈਂ ਕਾਫੀ ਪੀਣ ਜਾਊਂਗਾ। ਨਾ ਭਰਾ ਨਾ, ਇਹ ਕਾਲਜ ਕੈਨੇਡਾ ਆ, ਇਹ ਹੁਣ ਉਹ ਚੀਜ਼ ਨਹੀਂ ਰਹੀ। ਤਾਂ ਇਸ ਕਰਕੇ ਮਾਈਕਲ ਮੂਈਕਲ ਦੇ ਸੁਪਨੇ ਲੈਣੇ ਬੰਦ ਕਰ ਦਿਓ ਤੇ ਆ ਮਨਪ੍ਰੀਤ ਤੇ ਮਨਮੀਤ ਦੇ ਸੁਪਨੇ ਲੈ ਲੈ ਸ਼ੁਰੂ ਕਰ ਦਿਓ ਕਿ ਬਈ ਮੈਨੂੰ ਆਹ ਹੀ ਮਿਲਣਗਾ। ਇਹਦੇ ਨਾਲ ਵੀ ਕਾਫੀ ਬੰਦੇ ਨੂੰ ਸ਼ੌਕ ਹੁੰਦਾ ਯਾਰ, ਉਹ ਫਿਰ ਟੈਨਸ਼ਨ ਚ ਆ ਜਾਂਦਾ ਕਿ ਯਾਰ ਮੈਂ ਇੱਥੇ ਪੜ੍ਹਨ ਆਇਆ ਸੀ ਗੋਰਿਆਂ ਦੇ ਦੇਸ਼ 'ਚ ਤੇ ਇੱਥੇ ਮੈਨੂੰ ਪੰਜਾਬੀ ਮਿਲਦੇ ਪਏ। ਸੋ ਬੰਦੇ ਨੂੰ ਪਤਾ ਹੁੰਦਾ, ਐਕਸਪੈਕਟੇਸ਼ਨ ਉਦਾਂ ਦੀ ਹੀ ਲਾ ਕੇ ਆਵੇ, ਆਪਣੇ ਆਪ ਨੂੰ ਉੱਥੇ ਤੱਕ ਰੱਖੇ। ਦੂਜੀ ਗੱਲ ਆ ਜਾਂਦੀ ਆਪਣੀ, ਜਦੋਂ ਮੈਂ ਫਿਰ ਪੜ੍ਹਾਈ ਕੀਤੀ ਤਾਂ ਉਸ ਤੋਂ ਬਾਅਦ ਫਿਰ ਪਾਰਟ ਟਾਈਮ ਜੌਬ, ਹਨਾ, ਪਾਰਟ ਟਾਈਮ ਜੌਬ ਲੱਭੀ ਮੈਂ। ਪਹਿਲਾਂ ਕੰਮ ਕੀਤਾ ਮੈਂ ਵੇਅਰ ਹਾਊਸ, ਫਿਰ ਮੈਂ ਸਿਕਿਉਰਿਟੀ ਗਾਰਡ ਲੱਗਿਆ ਜਦ ਮੇਰਾ ਲਾਇਸੈਂਸ ਮਿਲ ਗਿਆ। ਕੰਮ ਮੈਨੂੰ ਉਸ ਟਾਈਮ ਮਿਲਣ 'ਚ ਦਿੱਕਤ ਨਹੀਂ ਆਈ ਸੀ, ਕੋਵਿਡ ਦਾ ਟਾਈਮ ਚੱਲਦਾ ਸੀਗਾ। ਕੋਵਿਡ ਦੇ ਵਿੱਚ ਉਹਨਾਂ ਨੇ ਸਿਕਿਉਰਿਟੀ ਗਾਰਡ ਇੱਦਾਂ ਦੇ ਹਾਇਰ ਕੀਤੇ ਜਿਹਨਾਂ ਨੂੰ ਕੋਵਿਡ ਸਾਈਡ ਤੇ ਬਿਠਾਉਣਾ ਸੀਗਾ, ਤਾਂ ਮੈਨੂੰ ਉਹ ਆਰਾਮ ਨਾਲ ਬੜੇ ਸੌਖੇ ਤਰੀਕੇ ਨਾਲ ਮੈਨੂੰ ਕੰਮ ਮਿਲ ਗਿਆ ਸੀ। ਇਸ ਗੱਲੋਂ ਮੈਂ ਬਹੁਤ ਬਹੁਤ ਸ਼ੁਕਰ ਹੈ ਕਿ ਮੈਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਆਈ। ਪਰ ਅੱਜ ਜਿਹੜੇ ਹਾਲਾਤ ਨੇ, ਸਪਸ਼ਟ ਗੱਲ ਹੈ, ਸਪਸ਼ਟ ਗੱਲ ਹੈ, ਬਹੁਤ ਬਹੁਤ ਔਖਾ ਹੋਇਆ ਪਿਆ ਕੰਮ ਦਾ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਜਾਂ ਫਿਰ ਇਹ ਕੋਈ ਘਬਰਾਉਣ ਵਾਲੀ ਗੱਲ ਨਹੀਂ ਜਾਂ ਫਿਰ ਇਹ ਅਵੇਅਰ ਹੋਣ ਵਾਲੀ ਗੱਲ ਹੈ ਕਿ ਜੇ ਅਸੀਂ ਇੰਡੀਆ ਤੋਂ ਕੈਨੇਡਾ ਆਉਣ ਦਾ ਡਿਸੀਜਨ ਲੈ ਰਹੇ ਹਾਂ ਤਾਂ ਸਾਨੂੰ ਸੋਚ ਸਮਝ ਕੇ ਲੈਣਾ ਪੈਣਾ ਤੇ ਸਾਨੂੰ ਸਾਰੀ ਚੀਜ਼ਾਂ ਦਿਮਾਗ 'ਚ ਬਿਠਾਉਣੀ ਪੈਣੀ ਹੈ ਕਿ ਯਾਰ ਗੱਲ ਬਣ ਜੂ, ਗੱਲ ਬਣ ਜੂ। ਪੇਸ਼ੈਂਸ ਰੱਖ ਕੇ ਆਇਓ ਜੇ ਆਉਣਾ ਤਾਂ। ਗੱਲ ਇਹ ਆ, ਸਿਰਫ ਪੇਸ਼ੈਂਸ ਰੱਖ ਕੇ ਆਓਗੇ ਤਾਂ ਠੀਕ ਆ, ਪਰ ਜੇ ਕਾਹਲੀ ਕਾਹਲੀ ਤੁਸੀਂ ਚੀਜ਼ਾਂ ਕਰੋਗੇ ਕਿ ਮੈਂ ਹੁਣੇ ਹੀ ਕਰਨਾ, ਹੁਣੇ ਹੀ ਕਰਨਾ, ਉਹ ਕਾਹਲਪਣ ਆਪਾਂ ਨੂੰ ਉੱਥੇ ਬਿਠਾਉਣਾ ਪੈਣਾ ਥੋੜਾ ਆਪਣਾ। ਸੋ ਇਸ ਕਰਕੇ ਫਿਰ ਜਦੋਂ ਆਪਾਂ ਜੇ ਅੱਗੇ ਕੰਟੀਨਿਊ ਕਰੀਏ ਤੇ ਕੰਮ ਕੁੰਮ ਦਾ ਠੀਕ ਸੀਗਾ। ਬਾਕੀ ਕੰਮ ਕੁੰਮ ਮਿਲਦਾ ਨਹੀਂ ਮਿਲਦਾ, ਇਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਦੇ ਹਾਂ, ਉਹ ਆਪਾਂ ਸੈਪਰੇਟ ਵੀਡੀਓ ਬਣਾਵਾਂਗੇ। ਪਰ ਆਪਾਂ ਐਜ਼ ਅ ਇੰਟਰਨੈਸ਼ਨਲ ਸਟੂਡੈਂਟਸ ਕੀ ਫੀਲ ਕਰਦੇ ਸੀਗੇ ਉਹ ਮੈਂ ਦਰਸਾਨਾ। Then ਕੰਮ ਕਰਦੇ ਰਹੇ, ਕੰਮ ਕਰਦੇ ਰਹੇ, ਕਈ ਵਾਰੀ 12-12 ਘੰਟੇ ਵੀ ਲੱਗ ਜਾਂਦੇ ਸੀਗੇ, ਕਈ 10 ਘੰਟੇ, ਕਈ ਵਾਰੀ 8 ਘੰਟੇ। ਤਾਂ ਮੇਰੀ ਫੀਸਾਂ ਫੂਸਾਂ ਵੀ ਨਿਕਲਦੀਆਂ। ਮੇਰੇ ਨਾਲ ਦਿਆਂ ਨੇ ਕੁਝ ਹੈਲਪ ਕੀਤੀ ਫੀਸ ਵਗੈਰਾ ਦੇ ਵਿੱਚ, ਉਹਨਾਂ ਨੇ ਹੈਲਪ ਕੀਤੀ ਐਂਡ then ਹੁਣ ਮੈਂ ਉਹਨੂੰ ਹੌਲੀ ਹੌਲੀ ਉਹ ਦੇ ਰਿਹਾ ਵਾਪਸ, ਪਰ ਮੇਰਾ ਸੌਖਾ ਚੱਲ ਗਿਆ, ਸਰਕਲ ਠੀਕ ਰਿਹਾ। ਸਰਕਲ ਦੀ ਗੱਲ ਕਰਾਂ ਤਾਂ ਜਿਹੜਾ ਆਪਣਾ ਇੰਡੀਆ ਦੇ ਵਿੱਚ ਸਰਕਲ ਹੁੰਦਾ ਹੈ ਨਾ, ਉਹ ਬਹੁਤ ਡਿਫਰੈਂਟ ਹੁੰਦਾ ਇੱਥੇ ਦੇ ਸਰਕਲ ਨਾਲ। ਇੱਥੇ ਤੁਹਾਨੂੰ ਉਹ ਜੁੰਡੀ ਦੇ ਯਾਰ ਜਾਂ ਫਿਰ ਉਹ ਚੀਜ਼ ਨਹੀਂ ਮਹਿਸੂਸ ਹੁੰਦੀ। ਹਾਂ, ਕਈਆਂ ਦੇ ਕਈਆਂ ਮੈਂ ਕਈ ਇਮੋਸ਼ਨਲ ਹੁੰਦੇ ਆ, ਜਿੱਦਾਂ ਬਹੁਤ ਦਿਲੋਂ ਦੋਸਤੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਾਹਮਣੇ ਵਾਲਾ ਬੰਦਾ ਤੁਹਾਨੂੰ ਯੂਜ਼ ਕਰਕੇ ਪਰਾਂ ਹੋ ਜਾਂਦਾ। ਤੁਹਾਨੂੰ ਬਾਅਦ ਚ ਰਿਅਲਾਈਜ਼ ਹੁੰਦਾ ਕਿ ਯਾਰ ਮੇਰਾ ਯੂਜ਼ ਕਰ ਗਿਆ ਜਾਂ ਮੈਂ ਆਪਣਾ ਯੂਜ਼ ਹੋਣ ਦਿੱਤਾ, ਕਿਉਂਕਿ ਅਸੀਂ ਇਮੋਸ਼ਨਲੀ ਇੰਨੇ, ਸਾਡੇ ਤੇ ਇਮੋਸ਼ਨਸ ਇੰਨੇ ਹਾਵੀ ਹੁੰਦੇ ਆ, ਜਜ਼ਬਾਤ ਇੰਨੇ ਹਾਵੀ ਹੁੰਦੇ ਆ, ਤਾਂ ਬੰਦਾ ਫਸ ਜਾਂਦਾ ਚੀਜ਼ਾਂ 'ਚ। ਤਾਂ ਕਰਕੇ ਜਿਹੜਾ ਫਰੈਂਡ ਸਰਕਲ ਆਪਣਾ ਇੰਡੀਆ ਹੁੰਦਾ ਸੀਗਾ, ਆਪਾਂ ਬੁਲਟ ਤੇ ਘੁੰਮਦੇ ਸੀਗੇ, ਗੱਡੀਆਂ 'ਚ ਘੁੰਮਦੇ ਸੀ, ਉਹ ਇੱਥੇ ਉਹ ਚੀਜ਼ ਨਹੀਂ ਹੁੰਦੀ ਹਲੇ ਸਟਾਰਟਿੰਗ ਦੇ ਵਿੱਚ ਤਾਂ ਖਾਸ ਕਰਕੇ। ਹਾਂ, ਜੇ ਤੁਸੀਂ ਵਰਕ ਪਰਮਿਟ ਤੇ ਆ ਗਏ, ਵਰਕ ਪਰਮਿਟ ਤੇ ਵੀ ਬਹੁਤ ਰੇਅਰ ਹੁੰਦਾ, ਕਿਉਂਕਿ ਸਾਰਿਆਂ ਦੇ ਆਪੋ ਆਪਣੇ ਕੰਮ ਹੁੰਦੇ ਆ, ਸਾਰੇ ਆਪਣੀ ਲਾਈਫ 'ਚ ਬਿਜ਼ੀ ਹੁੰਦੇ ਆ ਤੇ ਬੰਦਾ ਇੰਨਾ ਟਾਈਮ ਨਹੀਂ ਕਈ ਵਾਰੀ ਕੱਢ ਪਾਉਂਦਾ। ਵੀਕਐਂਡ ਆਉਂਦਾ ਤਾਂ ਬੰਦਾ ਸੋਚਦਾ ਹੈ ਵੀਕਐਂਡ ਤੇ ਘਰੇ ਰਹੀਏ ਜਾਂ ਫਿਰ ਆਪਣੀ ਫੈਮਿਲੀ ਨਾਲ ਕਿਤੇ ਘੁੰਮਣ ਚੱਲ ਜਾਈਏ। ਹਾਂ, ਉਸ ਟਾਈਮ ਹੁੰਦਾ ਕਿ ਬੰਦਾ ਦੋਸਤਾਂ ਨਾਲ ਆਪਣਾ ਘੁੰਮ ਆਉਂਦਾ, ਪਰ ਜ਼ਿਆਦਾਤਰ ਇੱਥੇ ਇਹ ਹੁੰਦਾ ਕਿ ਇੱਥੇ ਥੋੜਾ ਜਿਹਾ ਡਿਫਰੈਂਟ ਕਲਚਰ ਹੈ, ਡਿਫਰੈਂਟ ਤੁਹਾਨੂੰ ਐਨਵਾਇਰਮੈਂਟ ਮਿਲੂਗਾ ਤੇ ਤੁਸੀਂ ਇੰਡੀਆ ਤੋਂ ਜਿੱਦਾਂ ਐਕਸਪੈਕਟੇਸ਼ਨ ਲਾ ਕੇ ਆਓਗੇ ਕਿ ਇੱਥੇ ਮੈਂ ਆਪਣੇ ਮਿੱਤਰਾਂ ਨਾਲ ਬੁਲਟ ਤੇ ਘੁੰਮੂਗਾ, ਫਲਾਣਾ ਕਰੂੰਗਾ, ਆਪਾਂ ਮੂਵੀਆਂ ਦੇਖਣ ਜਾਇਆ ਕਰਾਂਗੇ। ਉਹ ਚੀਜ਼ ਇੱਥੇ ਘੱਟ ਹੁੰਦੀ ਹੈ ਬਹੁਤ। ਅੱਗੇ ਆਉਣ ਵਾਲੀ ਗੱਲ ਕਰੀਏ ਉਸ, ਹਾਂ, ਮੈਂ ਇਹ ਕਹਿਣਾ ਚਾਹੁੰਦਾ, ਤਾਂ ਕਰਕੇ ਆਪਣੀ ਐਕਸਪੈਕਟੇਸ਼ਨ ਜਿਹੜੀ ਹੈ ਨਾ ਪੂਰੀ ਲੈਵਲ ਤੇ ਲੈ ਕੇ ਆਇਓ ਕਿ ਠੀਕ ਆ ਯਾਰ, ਮੈਂ ਇਹ ਸੋਚ ਕੇ ਚੱਲਿਆ ਕਿ ਹਾਂ ਯਾਰ, ਮੇਰਾ ਉੱਥੇ ਕੋਈ ਨਹੀਂ ਹੈਗਾ, ਮੈਂ ਆਪੇ ਹੀ ਆਪਣਾ ਸਾਰਾ ਕੁਝ ਕਰਨਾ। ਬੰਦਾ ਇਹ ਸੋਚ ਕੇ ਆਵੇ, ਬੰਦਾ ਆਪਣਾ ਮਾਈਂਡ ਪ੍ਰਿਪੇਅਰ ਕਰਕੇ ਆਵੇ ਨਾ, ਬੰਦਾ ਕਾਇਮ ਹੋ ਕੇ ਆਵੇ, ਫਿਰ ਠੀਕ ਆ। ਪਰ ਜੇ ਬੰਦਾ ਮਾਈਂਡ ਪ੍ਰਿਪੇਅਰ ਨਹੀਂ ਕਰਕੇ ਆਂਦਾ, ਫਿਰ ਔਖਾ ਆ ਬਹੁਤ। Then ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆਂ ਫਿਰ ਘਰੇ ਜਾਣਾ ਹਨਾ, ਕੰਮ ਕਾਲਜ ਤੋਂ ਬਾਅਦ ਫਿਰ ਟ੍ਰਾਂਜ਼ਿਟ ਲੈਣੀ, ਟ੍ਰਾਂਜ਼ਿਟ ਤੋਂ ਘਰੇ ਆਣਾ, ਬੰਦਾ ਥੱਕ ਉਦਾਂ ਹੀ ਜਾਂਦਾ। ਘਰੇ ਆ ਕੇ ਫਿਰ ਬੰਦੇ 'ਚ ਹਿੰਮਤ ਹੀ ਨਹੀਂ ਹੁੰਦੀ ਕਈ ਵਾਰੀ ਰੋਟੀ ਪਾਣੀ ਬਣਾਉਣ ਦੀ, ਕਿ ਰੋਟੀ ਪਾਣੀ ਤੇ ਸਾਰਾ ਕੁਝ ਆਪ ਕਰਨਾ ਪੈਂਦਾ। ਨਾ ਇੱਥੇ ਸੀਮਾ ਹੈ, ਨਾ ਇੱਥੇ ਰਾਮੂ ਹੈ, ਨਾ ਇੱਥੇ ਕਾਕਾ ਆ, ਕੋਈ ਇੱਥੇ ਛੋਟੂ ਵੱਡਾ ਕੋਈ ਨਹੀਂ ਹੈਗਾ। ਇੱਥੇ ਸਾਰੇ ਸਾਰੇ ਤੁਸੀਂ ਹੋ ਜਿਹੜੇ ਹੈਗੇ, ਤੁਸੀਂ ਵੀ ਰਾਮੂ ਹੋ, ਤੁਸੀਂ ਗਾਰਡਨਰ ਹੋ, ਤੁਸੀਂ ਇੱਥੇ ਗੱਡੀ ਧੋਣ ਵਾਲੇ ਹੋ, ਤੁਸੀਂ ਇੱਥੇ ਗਾਰਡਨਰ ਹੋ, ਤੁਸੀਂ ਇੱਥੇ ਵਾਹਿਗੁਰੂ, ਇੱਥੇ ਤੁਸੀਂ ਕੁੱਕ ਵੀ ਆਪ ਹੋ, ਤੁਸੀਂ ਇੱਥੇ ਭਾਂਡੇ ਵਾਲੇ ਵੀ ਆਪ ਹੋ, ਤੁਸੀਂ ਇੱਥੇ ਕੱਪੜੇ ਧੋਣ ਵਾਲੇ ਵੀ ਆਪ ਹੀ ਹੋ। ਇੱਥੇ ਕੋਈ ਨਹੀਂ ਹੈਗਾ ਹਾਇਰ। ਹਾਂ, ਤੁਹਾਡੇ ਤੁਸੀਂ ਅਮੀਰ ਜ਼ਿਆਦੇ ਹੋ, ਤੁਸੀਂ ਹਾਇਰ ਕਰ ਸਕਦੇ ਹੋ, ਪਰ ਉਹ ਵੀ ਬਹੁਤ ਐਕਸਪੈਂਸਿਵ ਹੁੰਦਾ ਆ ਕਿਸੇ ਨੂੰ ਹਾਇਰ ਕਰਕੇ ਇੱਥੇ, ਕਿਉਂਕਿ ਇੱਥੇ ਹਰ ਇੱਕ ਕੰਮ ਦੀ ਕੀਮਤ ਹੈ, ਇੱਥੇ ਹਰ ਇੱਕ ਕੰਮ ਦੀ ਕੀਮਤ ਹੈ। ਸੋ ਇਸ ਕਰਕੇ ਜਦੋਂ ਘਰੇ ਜਾਂਦੇ ਸੀਗੇ, ਸਾਨੂੰ ਆਪ ਨੂੰ ਰੋਟੀ ਬਣਾਉਣੀ ਹੁੰਦੀ ਸੀਗੀ ਜਾਂ ਟਿਫਨ ਲਵਾ ਕੇ ਖਾਣਾ। ਤੁਸੀਂ ਟਿਫਨ ਦੀ ਉਹ ਗੱਲ ਨਹੀਂ ਬਣਦੀ ਕਈ ਵਾਰੀ, ਘਰ ਦਾ ਖਾਣਾ ਤਾਂ ਘਰ ਦਾ ਖਾਣਾ ਹੀ ਹੁੰਦਾ ਹੈ ਨਾ, ਜਿਹੜੇ ਸਾਡੇ ਮਾਂ ਪਿਓ ਬਣਾਉਂਦੇ ਸੀਗੇ, ਤਾਂ ਉਹ ਚੀਜ਼ ਤਾਂ ਉਹ ਚੀਜ਼ ਹੁੰਦੀ। ਮੈਂ ਸਭ ਤੋਂ ਜ਼ਿਆਦਾ ਇੱਥੇ ਜਿਹੜੀ ਪਰੇਸ਼ਾਨੀ ਫੇਸ ਕੀਤੀ ਸੀ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਮੈਂ ਇੱਥੇ ਖਾਣ ਦੀ ਕੀਤੀ ਸੀਗੀ, ਖਾਣ ਪੀਣ ਦੀ। ਮੈਨੂੰ ਖਾਣਾ ਨਹੀਂ ਬਣਾਉਣਾ ਆਉਂਦਾ ਸੀਗਾ, ਤਾਂ ਮੈਂ ਉਹ ਚੀਜ਼ ਸਿੱਖੀ ਇੱਥੇ, ਥੋੜ੍ਹੀ ਬਹੁਤੀ ਸਿੱਖੀ, ਇੰਨਾ ਵੀ ਨਹੀਂ ਸਿੱਖ ਲਿਆ ਕਿ ਹਾਂ ਮੈਂ ਹੁਣ ਸ਼ੈਫ ਬਣ ਗਿਆ। ਹਾਂ, ਥੋੜ੍ਹਾ ਜਿਹਾ ਮੇਰੇ 'ਚ ਇੰਪਰੂਵਮੈਂਟ ਹੋਣੀ ਹੋਣੀ ਸ਼ੁਰੂ ਹੋਈ ਹੈ ਕਿ ਹਾਂ ਤੜਕਾ ਤੁੜਕਾ ਲਾਉਣਾ ਆ ਗਿਆ, ਹੁਣ ਥੋੜ੍ਹਾ ਬਹੁਤਾ ਸਿੱਖਦੇ ਹਾਂ। ਤੇ ਜਿਹੜਾ ਵੀ ਇੰਡੀਆ ਇਹ ਬੈਠ ਕੇ ਵੀਡੀਓ ਦੇਖ ਰਿਹਾ, ਉਹ ਪਲੀਜ਼ ਇੰਡੀਆ 'ਚ ਇਸ ਚੀਜ਼ ਸਿੱਖ ਕੇ ਆਵੇ। ਜਿਹੜਾ ਵੀ ਇੱਥੇ ਇਸ ਟਾਈਮ ਆ ਰਿਹਾ ਆ, ਉਸ ਚੀਜ਼ ਸਿੱਖ ਕੇ ਆਵੇ, ਉਹ ਰਿਸਪੋਂਸੀਬਲ ਪਰਸਨ ਬਣ ਕੇ ਆਵੇ। ਨਹੀਂ ਤਾਂ ਕੈਨੇਡਾ ਦਾ ਤੁਹਾਨੂੰ ਰਿਸਪੋਂਸੀਬਲ ਬਣਾ ਹੀ ਦਊਗਾ, ਭਾਵੇਂ ਰੋ ਕੇ ਬਣੋ, ਭਾਵੇਂ ਹੱਸ ਕੇ ਬਣੋ, ਬਣ ਹੀ ਜਾਓਗੇ। ਇਸ ਤੋਂ ਵਧੀਆ ਇੰਡੀਆ ਥੋੜ੍ਹਾ ਬਹੁਤਾ ਸਿੱਖ ਕੇ ਆਇਓ। ਤੇ ਉਸ ਤੋਂ ਬਾਅਦ ਰੋਟੀ ਪਾਣੀ ਕਰ ਲਿਆ, ਫਿਰ then ਉਸ ਤੋਂ ਬਾਅਦ ਭਾਂਡੇ ਭੂੰਡੇ। ਤੇ ਕਈ ਵਾਰੀ ਇੱਦਾਂ ਹੁੰਦਾ ਸੀਗਾ ਕਿ ਤੁਹਾਡੇ ਚਲੋ ਜੇ ਤੁਹਾਡੇ ਰੂਮਮੇਟਸ ਵਗੈਰਾ ਜਾਂ ਘਰ ਦੇ ਵਧੀਆ ਨੇ ਜਾਂ ਫਿਰ ਕੋਆਪਰੇਟ ਕਰਦੇ ਆ, ਜਾਂ ਜਿਹੜਾ ਜ਼ਿਆਦਾਤਰ ਨਹੀਂ ਹੁੰਦਾ ਇੱਥੇ ਕੋਆਪਰੇਟ ਕਰਦੇ ਆ, ਤਾਂ ਫਿਰ ਉਹ ਖਾਣਾ ਪਾਣੀ ਆਪਣਾ ਬਣਾ ਦਿੰਦੇ ਆ, ਤਾਂ ਤੁਸੀਂ ਭਾਂਡੇ ਭੂੰਡੇ ਧੋ ਦਿੰਦੇ ਆ, ਤੁਸੀਂ ਆ ਕੇ ਆਪਣਾ ਆਰਾਮ ਕਰ ਸਕਦੇ ਹੋ। ਇਹ ਡਿਊਟੀਆਂ ਡਿਵਾਈਡ ਹੋ ਜਾਂਦੀਆਂ, ਮਤਲਬ ਇੱਦਾਂ ਹੋ ਜਾਂਦਾ। ਪਰ ਜ਼ਿਆਦਾਤਰ ਤੁਹਾਨੂੰ ਆਪ ਨੂੰ ਹੀ ਇੱਥੇ ਭਾਂਡੇ ਧੋਣੇ ਪੈਂਦੇ ਆ, ਆਪ ਨੂੰ ਹੀ ਇੱਥੇ ਆਪਣੇ ਕੱਛੇ ਬਨੈਣ ਧੋਣੇ ਪੈਣਗੇ, ਸਾਰਾ ਕੁਝ ਤੁਹਾਨੂੰ ਆਪ ਨੂੰ ਹੀ ਕਰਨਾ ਪਏਗਾ। ਤੇ ਇਸ ਕਰਕੇ ਤੁਸੀਂ ਇੱਥੇ ਆਪਣੇ ਮੰਮੀ ਹੋ, ਤੁਸੀਂ ਇੱਥੇ ਆਪਣੇ ਪਾਪਾ ਹੋ, ਸਾਰਾ ਕੁਝ ਤੁਸੀਂ ਆਪ ਹੀ ਹੋ ਇੱਥੇ। ਇੰਡੀਆ ਤਾਂ ਆਪਣੀ ਮੌਜਾਂ ਨੇ ਹਨਾ, ਕਿ ਆਪਣਾ ਪਾਪਾ ਉੱਥੇ ਹੈਗਾ, ਉੱਥੇ ਮੰਮੀ ਹੈਗੀ ਹੈ, ਮੰਮੀ ਧਿਆਨ ਰੱਖ ਲੈਂਦੀ ਹੈ, ਪਾਪਾ ਧਿਆਨ ਰੱਖ ਲੈਂਦੇ ਆ, ਦਾਦੀ ਹੈ, ਦਾਦਾ ਹੈ, ਸਾਰੇ ਧਿਆਨ ਰੱਖ ਲੈਂਦੇ। ਉੱਥੇ ਰਾਮੂ ਛੋਟੂ ਵੀ ਰੱਖੇ ਹੁੰਦੇ ਆ, ਉਹ ਵਿਚਾਰੇ ਆਪਣੇ ਕੰਮ ਕਰਦੇ ਹਨਾ। ਤਾਂ ਫਿਰ ਉਹ ਇੰਡੀਆ ਮੌਜਾਂ ਨੇ, ਪਰ ਇੱਥੇ ਬੰਦਾ ਇਦਾਂ ਦਾ ਹੁੰਦਾ ਨਹੀਂ। ਇੱਥੇ ਤੁਸੀਂ ਇਕੱਲੇ ਹੀ ਸਮਝ ਕੇ ਆਪਣੇ ਆਪ ਨੂੰ ਤੁਰੋ ਕਿ ਬਾਈ ਤੁਸੀਂ ਇਕੱਲੇ ਹੀ ਹੋ।
ਬਹੁਤ ਔਖਾ ਹੁੰਦਾ ਮਾਈਂਡ ਪ੍ਰਿਪੇਅਰ ਕਰਨਾ, ਕੋਈ ਸੌਖੀ ਗੱਲ ਨਹੀਂ ਪਈ, ਬਹੁਤ ਔਖਾ ਹੁੰਦਾ। ਕੰਪੈਰੀਜ਼ਨ ਜਦੋਂ ਆਪਣਾ ਕਿਸੇ ਹੋਰ ਨਾਲ ਕਰਦੇ ਆ ਤਾਂ ਫਿਰ ਬਹੁਤ ਔਖਾ ਲੱਗਦਾ ਆ, ਪਰ ਇਹ ਰਿਐਲਿਟੀ ਹੈ, ਤੁਹਾਨੂੰ ਆਪ ਨੂੰ ਹੀ ਆਪਣੇ ਆਪ ਡੀਲ ਕਰਨਾ ਪੈਣਾ ਇਸ ਚੀਜ਼ ਦੇ ਨਾਲ। ਬਾਕੀ ਗੱਲ ਰਹੀ ਪੈਸਿਆਂ ਦੀ ਕਿ ਜਿਹੜੇ ਪੈਸੇ ਇੱਥੇ ਲੱਗਦੇ ਆ, ਕਾਫੀ ਫੀਸਾਂ ਵਗੈਰਾ ਕਾਫੀਆਂ ਨੇ। ਹੁਣ ਤਾਂ GIC ਦੀ ਫੀਸ ਵੀ ਉਹਨਾਂ ਨੇ ਵਧਾਤੀ ਹੈ $20,000। ਉਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ। ਪਰ ਮੈਂ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਮੈਨੂੰ ਫਾਈਨੈਂਸ਼ੀਅਲ ਐਜੂਕੇਸ਼ਨ ਇੰਨੀ ਨਹੀਂ ਹੁੰਦੀ, ਬਥੇਰਿਆਂ ਨੂੰ ਨਹੀਂ ਹੁੰਦੀ, ਹਨਾ। ਆਪਾਂ ਵਾਧੂ ਦਾ ਵੀ ਖਰਚਾ ਕਰ ਬੈਠਦੇ ਆ ਤੇ ਫਿਰ ਬਾਅਦ 'ਚ ਭੁਗਤਾਉਂਦੇ ਆ। ਤਾਂ ਇਸ ਕਰਕੇ ਉਹ ਚੀਜ਼ ਆਪਾਂ ਦੇ ਆਪਣੇ ਦਿਮਾਗ ਦੇ ਵਿੱਚ ਹੋਣੀ ਚਾਹੀਦੀ ਹੈ, ਐਜੂਕੇਸ਼ਨ, ਫਾਈਨੈਂਸ਼ੀਅਲ ਐਜੂਕੇਸ਼ਨ ਹੋਣੀ ਚਾਹੀਦੀ ਹੈ, ਐਂਡ ਉਹਦੇ ਨਾਲ ਬੰਦਾ ਥੋੜਾ ਸੈਟਲ ਡਾਊਨ ਰਹਿੰਦਾ। ਤਾਂ ਬੰਦਾ ਫਾਈਨੈਂਸ਼ੀਅਲੀ ਕੁਝ ਸਿੱਖਿਆ ਹੋਵੇ ਨਾ ਚੀਜ਼ਾਂ ਕਿ ਹਾਂ ਯਾਰ ਮੈਂ ਆਹ ਚੀਜ਼ ਆ, ਮੈਨੂੰ ਆਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਮੈਂ ਇੱਥੇ ਖਰਚਾ ਕਰਨਾ, ਇੱਥੇ ਨਹੀਂ ਕਰਨਾ, ਇੱਥੇ ਫਾਲਤੂ ਖਰਚਾ ਕਰਨਾ, ਇੱਥੇ ਨਹੀਂ ਕਰਨਾ। ਕਿਉਂਕਿ ਤੁਹਾਨੂੰ ਇੱਥੇ ਕਈ ਬੰਦੇ ਇੱਦਾਂ ਦੇ ਵੀ ਨੇ, ਫੂਕ ਛਕਾ ਦਿੰਦੇ ਆ, ਫੂਕ ਫੂਕ 'ਚ ਹੀ, ਜਿੱਦਾਂ ਫੂਕ ਫੂਕ 'ਚ ਹੀ ਤੁਹਾਨੂੰ ਕਹਿ ਜਾਣਗੇ ਉਹ ਕੱਢ ਲੈ, ਇਹ ਤਾਂ ਕੱਢਦਾ, ਇਹ ਤਾਂ ਸ਼ਰਮ ਨਹੀਂ ਕਰਦਾ। ਫਿਰ ਬੰਦਾ ਫੂਕ ਫੂਕ ਦੇ ਵਿੱਚ ਹੀ ਕੱਢ ਲੈਂਦਾ, ਪੈਸੇ ਕੱਢਦਾ ਯਾਰ, ਉਹ $100 ਲਾ ਦੇ ਯਾਰ, ਕੁਛ ਨਹੀਂ ਹੁੰਦਾ, ਤੂੰ ਤਾਂ ਕਰ ਦਿੰਦਾ ਹੁੰਦਾ ਪਹਿਲਾਂ, ਏਦਾਂ ਨਹੀਂ ਕਰਦਾ। ਏਦਾਂ ਕਈ ਤੁਹਾਡੇ ਗਰੁੱਪ 'ਚ ਹੋਣਗੇ ਕਈ ਬੰਦੇ, ਉਹ ਤੁਹਾਡਾ ਯੂਜ਼ ਕਰਦੇ ਆ, ਤੁਹਾਡੇ ਕੋਲ ਪੈਸਾ ਹੈਗਾ ਤੁਹਾਡਾ ਯੂਜ਼ ਕਰਦੇ ਆ। ਜਦੋਂ ਤੁਹਾਡੇ ਕੋਲ ਪੈਸੇ ਨਹੀਂ ਹੋਣਗੇ, ਉਹ ਟਾਟਾ ਬਾਏ ਬਾਏ ਕਰ ਚੁੱਕੇ ਹੋਣਗੇ ਉਸ ਟਾਈਮ ਤੱਕ। ਸੋ ਬਹੁਤ ਧਿਆਨ ਤੱਕ ਰੱਖਣ ਦੀ ਲੋੜ ਹੈ ਇਸ ਗੱਲ ਦੀ। ਬਾਕੀ ਵਰਕ ਵੀਜ਼ੇ ਤੇ ਆ ਕੇ ਬੰਦੇ ਕੋਲ ਸਿਰਫ ਇੱਕ ਵਰਕ ਰਹਿ ਜਾਂਦਾ, ਕੰਮ ਰਹਿ ਜਾਂਦਾ, ਤੇ ਜਦੋਂ 2 ਦਿਨ ਮਿਲਦੇ ਆ, ਇੱਕ ਦਿਨ ਮਿਲਦਾ ਛੁੱਟੀ ਦਾ, ਫਿਰ ਬੰਦਾ ਸੋਚਦਾ ਹੀ ਕਿ ਯਾਰ ਮੈਂ ਘਰੇ ਰਵਾਂ, ਇੰਜੋਏ ਕਰਾਂ, ਰੈਸਟ ਕਰਾਂ। ਜ਼ਿਆਦਾਤਰ ਇੱਦਾਂ ਹੀ ਹੁੰਦਾ, ਕਈ ਬੰਦੇ ਆਪਣੇ ਘੁੰਮਣ ਫਿਰਨ, ਹਾਂ ਵਕੇਸ਼ਨ ਆਉਂਦੀ ਤਾਂ ਬੰਦਾ ਘੁੰਮ ਫਿਰ ਵੀ ਆਉਂਦਾ ਆ। ਸੋ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਜੇ ਤਾਂ ਬੰਦਾ ਸੰਭਲ ਕੇ ਚੱਲੇ ਨਾ, ਜੇ ਬੰਦਾ ਧਿਆਨ ਨਾਲ ਚੱਲੇ, ਜੇ ਬੰਦਾ ਸਾਰੀ ਚੀਜ਼ਾਂ ਨੂੰ ਮੈਨੇਜ ਕਰਕੇ ਚੱਲੇ, then well and good ਹੈ। ਪਰ ਜੇ ਤੁਹਾਨੂੰ ਮੈਨੇਜ ਕਰਨਾ ਨਹੀਂ ਆਉਂਦਾ ਜਾਂ ਫਿਰ ਤੁਸੀਂ ਮਤਲਬ ਹਲੇ ਇੰਨਾ ਡਿਵੈਲਪ ਨਹੀਂ ਹੋ ਪਾਇਆ ਆਪਣਾ ਮਾਈਂਡ, ਤਾਂ ਫਿਰ ਬਹੁਤ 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 ਔਖਾ ਲੱਗਦਾ ਇਮੋਸ਼ਨਲੀ। ਜੇ ਜਜ਼ਬਾਤੀ ਭਾਰੀ ਹੈ, ਜਜ਼ਬਾਤ ਹੋਣੇ ਬਹੁਤ ਜ਼ਰੂਰੀ ਨੇ ਆਪਣੇ ਦੇ ਵਿੱਚ। ਜਜ਼ਬਾਤਾਂ ਬਿਨਾਂ ਕਾਹਦਾ ਬੰਦਾ, ਹਨਾ? ਜਜ਼ਬਾਤ ਨਹੀਂ ਹੋਣਗੇ, ਰੋਏਗਾ ਨਹੀਂ ਬੰਦਾ, ਹੱਸੇਗਾ ਨਹੀਂ, ਕੀ ਜਜ਼ਬਾਤ, ਫਿਰ ਤਾਂ ਬੋਰਿੰਗ ਬੰਦਾ ਉਹ। ਜਜ਼ਬਾਤ ਹੋਣੇ ਜ਼ਰੂਰੀ ਨੇ, ਪਰ ਜਦੋਂ ਹਾਵੀ ਹੋ ਜਾਂਦੇ ਨੇ ਆਪਣੇ ਆਪ ਤੇ, ਤਾਂ ਫਿਰ ਉਹ ਤੰਗ ਕਰਦੇ ਨੇ। ਸੋ I think ਇੰਨਾ ਹੀ ਬਹੁਤ ਹੈ ਇਸ ਵੀਡੀਓ ਦੇ ਵਿੱਚ, ਤੇ ਆਪਾਂ ਅਗਲੀ ਵੀਡੀਓ ਬਣਾਵਾਂਗੇ ਕੋਈ ਹੋਰ ਮੁੱਦੇ ਤੇ। ਤੇ ਮੈਂ ਸੋਚਦਾ ਕਿ ਹਰ ਇੱਕ ਹਫਤੇ ਇੱਕ ਜਾਂ ਦੋ ਵੀਡੀਓ ਜ਼ਰੂਰ ਜ਼ਰੂਰ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੇਖੋ, ਤੇ ਇਸ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ, ਪਿਆਰ ਦਿਓ ਆਪਣਾ। ਜੇ ਤੁਹਾਨੂੰ ਨਹੀਂ ਵਧੀਆ ਵਧੀਆ ਵੀਡੀਓ ਲੱਗੀ ਤਾਂ ਕੋਈ ਨਹੀਂ, ਬਹੁਤ ਵਧੀਆ ਸਭ, ਤਾਂ ਵੀ ਤੇ ਤੁਹਾਨੂੰ ਵਧੀਆ ਲੱਗੀ। ਹਾਂ, ਇੰਪਰੂਵਮੈਂਟ ਦੀ ਲੋੜ ਹੈ, ਬਹੁਤ ਇੰਪਰੂਵਮੈਂਟ ਦੀ ਲੋੜ ਹੈ, ਉਹ ਮੈਨੂੰ ਆਪ ਨੂੰ ਵੀ ਦਿਖਦਾ ਆ। ਹੌਲੀ ਹੌਲੀ ਜਦੋਂ ਇਸ ਲਾਈਨ 'ਚ ਪਵਾਂਗੇ, ਉਹੀ ਹੈ ਨਾ, ਜਿਹੜੇ ਟਰੈਕ ਤੇ ਤੁਰਦੇ ਆ, ਉਹੀ ਟਰੈਕ ਤੇ ਜੇ ਇੰਪਰੂਵਮੈਂਟ ਕਰਦੇ ਰਹੀਏ ਤਾਂ ਟਰੈਕ ਵਧੀਆ ਹੋ ਜਾਂਦਾ ਅੱਗੇ ਜਾ ਕੇ। ਤੇ ਸਾਨੂੰ ਇੰਪਰੂਵਮੈਂਟ ਦੀ ਲੋੜ ਹੈ। ਮੈਂ ਕੋਸ਼ਿਸ਼ ਕਰੂੰਗਾ ਕਿ ਹੋਰ ਇੰਪਰੂਵਮੈਂਟ ਇਹ 'ਚ ਲਾ ਕੇ ਆਈਏ, ਹੋਰ ਡੀਪ ਡੀਪ ਤੇ ਟਾਕ ਕਰੀਏ ਥੋੜੀ, ਤਾਂ ਕਿ ਤੁਹਾਨੂੰ ਬਿਹਤਰ ਸਮਝ ਆਵੇ। ਬਟ ਇਹ ਹੈ ਕਿ ਅਵੇਅਰ ਹੋ ਕੇ ਆਇਓ। ਮੈਂ ਆਖਰੀ ਚ ਇਹੀ ਕਹਿਣਾ ਚਾਹੂੰਗਾ ਕਿ ਦੇਖਾ ਦਿਖਾਈ ਚ ਨਾ ਆਇਓ ਭਾਈ, ਕੰਪੈਰੀਜ਼ਨ ਨਾ ਕਰਿਓ। ਉਹਦਾ ਮੁੰਡਾ ਚਲਾ ਗਿਆ, ਉਹ ਫਲਾਣੇ ਦਾ ਮੁੰਡਾ ਚਲਾ ਗਿਆ, ਉਹਦੀ ਭੈਣ ਚਲੀ ਗਈ, ਉਹਦੀ ਵਾਈਫ ਚਲੀ ਗਈ, ਐਦਾਂ ਨਾ ਕਰੋ। ਸਭ ਦੇ ਘਰ ਦੇ ਹਾਲਾਤ ਵੱਖਰੇ ਵੱਖਰੇ ਹੁੰਦੇ ਆ ਸਾਰਿਆਂ ਦੇ। ਮੇਰੇ ਘਰ ਦੇ ਹਾਲਾਤ ਵੱਖਰੇ ਆ, ਤੁਹਾਡੇ ਘਰ ਦੇ ਹਾਲਾਤ ਵੱਖਰੇ ਆ, ਉਹ ਕੁੜੀ ਉਹ ਮੁੰਡੇ ਦੇ ਘਰ ਦੇ ਹਾਲਾਤ ਵੱਖਰੇ ਹੁੰਦੇ ਆ। ਕਿ ਕੋਈ ਕਿਸੇ ਕਾਰਨ ਕਰਕੇ ਆਇਆ ਹੁੰਦਾ, ਕੋਈ ਕਿਸੇ ਕਾਰਨ ਕਰਕੇ ਆਇਆ ਹੁੰਦਾ। ਇਸ ਕਰਕੇ ਜਰੂਰ ਜਰੂਰ ਇਸ ਗੱਲ ਦਾ ਧਿਆਨ ਰੱਖਿਓ ਕਿ ਤੁਹਾਨੂੰ ਧਿਆਨ ਰੱਖਣ ਦੀ ਲੋੜ ਹੈ, ਕਿ ਅਵੇਅਰ ਹੋਣ ਦੀ ਲੋੜ ਹੈ ਕਿ ਯਾਰ ਮੇਰੇ ਲਈ ਕੀ ਠੀਕ ਹੈ। ਜੇ ਇੰਡੀਆ 'ਚ ਆਪਣਾ ਸੈੱਟ ਬੈਠਦਾ ਆ, ਤੁਹਾਡਾ ਘਰ ਪਰਿਵਾਰ ਵਧੀਆ ਆ ਉੱਥੇ, ਠੀਕ ਹੈ ਕਿ ਤੁਸੀਂ ਇਨਵੈਸਟ 20 ਲੱਖ ਤੁਸੀਂ ਇੱਥੇ ਲਾਣਾ, 40 ਲੱਖ ਇੱਥੇ ਲਾਣਾ, ਤੁਸੀਂ 40 ਲੱਖ ਲਾ ਕੇ ਉੱਥੇ ਕੁਝ ਇਨਵੈਸਟ ਕਰਕੇ ਕੁਝ ਖੋਲ ਸਕਦੇ ਹੋ, ਤੁਹਾਡੇ ਦਿਮਾਗ 'ਚ ਆਈਡੀਆ ਨੇ, then I must suggest ਕਿ ਤੁਸੀਂ ਉਹ ਚੀਜ਼ ਉੱਥੇ ਕਰੋ। ਪਰ ਜੇ ਇੱਥੇ 40 ਲੱਖ ਲਾ ਕੇ ਆਣਾ, ਫਿਰ ਤੁਸੀਂ ਇੱਥੇ ਤੰਗ ਰਹਿਣਾ, ਦੁਖੀ ਰਹਿਣਾ, ਖਿਜੇ ਰਹਿਣਾ ਕਿ ਕੰਮ ਨਹੀਂ ਮਿਲਦਾ ਐ ਨਹੀਂ, ਫਿਰ ਸ਼ਿਕਾਇਤਾਂ ਕਰਨੀਆਂ, ਫਿਰ ਇਹ ਤੁਹਾਡਾ ਡਿਸੀਜਨ ਆਪ ਦਾ ਹੀ ਹੈ। ਬੰਦਾ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਨਾ ਵਿਚਕਾਲੇ ਆਪ ਹੀ ਖੜਾ ਹੁੰਦਾ। ਔਰ ਮੈਂ ਤਜਰਬਾ ਕੀਤਾ ਇਸ ਗੱਲ ਦਾ। ਮੈਂ ਆਪਣੇ ਨਾਲਦਿਆਂ ਨੂੰ ਵੀ ਕਹਿਣਾ, ਮੈਂ ਕਿਹਾ ਅਸੀਂ ਅੱਧੇ ਤੋਂ ਵੱਧ ਪਰਸੈਂਟ ਨਾ ਦੁੱਖ ਅਸੀਂ ਆਪ ਸਹੇੜਿਆ ਆਪਣੀਆਂ ਚੀਜ਼ਾਂ ਕਰਕੇ, ਆਪਣੇ ਸੁਭਾਅ ਕਰਕੇ। ਸਾਡਾ ਸੁਭਾਅ ਹੀ ਸਾਡਾ ਸਜ਼ਾ ਹੈ, ਬਸ ਇਹ ਗੱਲ ਯਾਦ ਰੱਖਿਓ। ਸਾਡੇ ਜਿਹੜੇ ਸੁਭਾਅ ਆ ਨਾ, ਹੁਣ ਇੱਕ ਵਧੀਆ ਪਾਰਟੀ ਚੱਲਦੀ ਪਈ ਆ, ਮਾਫ ਕਰਿਓ ਬਸ 2 ਕੁ ਮਿੰਟ ਹੋਰ, ਵਧੀਆ ਪਾਰਟੀ ਚੱਲਦੀ ਪਈ ਆ, ਪਰ ਸਾਡਾ ਅਸੀਂ ਖਿਜੇ ਹੋਏ ਆ ਕਿਸੇ ਗੱਲ ਕਰਕੇ, ਇਰੀਟੇਟ ਆ, ਤੇ ਸਾਡਾ ਸੁਭਾਅ ਹੀ ਸਾਡਾ ਸਜ਼ਾ ਬਣ ਰਿਹਾ। ਅਸੀਂ ਇੰਜੋਏ ਨਹੀਂ ਕਰ ਪਾ ਰਹੇ ਉੱਥੇ, ਅਸੀਂ ਖੁੱਲ ਕੇ ਜੀ ਨਹੀਂ ਪਾ ਰਹੇ ਉੱਥੇ। ਤਾਂ ਸਾਡਾ ਸੁਭਾਅ ਹੈ ਨਾ, ਉਹੀ ਸਾਡੀ ਸਜ਼ਾ ਆ। ਤੁਹਾਨੂੰ ਬਾਹਰੋਂ ਕੋਈ ਦੁਖੀ ਜਾਂ ਬਾਹਰੋਂ ਕੋਈ ਸੁਖੀ ਨਹੀਂ ਕਰ ਸਕਦਾ। ਹਾਂ, ਕੁਝ ਟਾਈਮ ਲਈ ਤੁਹਾਨੂੰ ਪਲੈਜ਼ਰ, ਸੁੱਖ ਦੇ ਸਕਦਾ ਆ, ਪਰ at the end of the day you are alone here. ਤੁਹਾਨੂੰ ਇਕੱਲਾ ਹੀ ਰਹਿਣਾ ਪੈਣਾ ਇੱਥੇ। ਤੁਸੀਂ ਇਕੱਲੇ ਰਹਿ ਕੇ ਹੀ ਸਰਵਾਈਵ ਕਰੋਗੇ ਇੱਥੇ। ਤੁਹਾਡੇ ਨਾਲ ਹਰ ਵੇਲੇ ਹਰ ਟਾਈਮ ਕੋਈ ਨਹੀਂ ਹੋਊਗਾ। ਇਸ ਕਰਕੇ ਬਹੁਤ ਬਹੁਤ ਧਿਆਨ ਰੱਖਣ ਦੀ ਲੋੜ ਹੈ। ਕੰਪੈਰੀਜ਼ਨ ਕਰਕੇ ਨਾ ਆਇਓ ਇੱਥੇ ਕਿ ਮੇਰਾ ਤਾਈ ਦਾ ਮੁੰਡਾ ਗਿਆ ਸੀਗਾ, ਮੇਰੇ ਮਾਮੇ ਦਾ ਮੁੰਡਾ ਗਿਆ ਸੀ, ਮੇਰਾ ਦੋਸਤ ਵੀ ਗਿਆ ਸੀ, ਮੈਂ ਵੀ ਜਾਊਂਗਾ। ਉਹਦੇ ਹਾਲਾਤ, ਉਹ ਪਹਿਲਾਂ ਗਿਆ ਸੀਗਾ, ਉਹਦੇ ਹਾਲਾਤ ਉਸ ਟਾਈਮ ਵੱਖਰੇ ਸੀਗੇ, ਉਹਨੂੰ ਕੰਮ ਮਿਲ ਗਿਆ, ਉਹ PR ਹੋ ਗਿਆ, ਸੈੱਟ ਆ। ਹੁਣ ਇੱਥੇ PR ਦਾ ਵੀ ਔਖਾ ਆ, ਇੱਥੇ ਕੰਮ ਦਾ ਵੀ ਔਖਾ ਆ, ਇੱਥੇ ਸਟੱਡੀ 'ਚ ਵੀ ਇਹਨਾਂ ਨੇ ਰੂਲ ਘੈਂਟ ਕਰਤੇ ਆ, ਹੁਣ ਦਬਾ ਕੇ ਰੱਖ ਰਿਹਾ, ਘੈਂਟ ਰੱਖ, ਮਤਲਬ ਸਟ੍ਰਿਕਟ ਰੂਲ ਕਰ ਰਿਹਾ, ਘੈਂਟ ਤਾਂ ਮੈਂ ਕਹਿਤਾ, ਸਟ੍ਰਿਕਟ ਰੂਲ ਕਰ ਰਿਹਾ। ਇੱਥੇ ਗਰੋਸ ਉਦਾਂ ਵੀ ਮਹਿੰਗਾ ਹੋਇਆ ਪਿਆ ਸਿਸਟਮ, ਇੱਥੇ ਘਰ ਘੁਰ ਵੀ ਨਹੀਂ ਮਿਲਦੇ ਬਹੁਤੇ ਰੈਂਟ ਤੇ। ਤਾਂ ਇਸ ਕਰਕੇ ਧਿਆਨ ਨਾਲ ਸੋਚ ਸਮਝ ਕੇ ਆਇਓ। ਨੈਗੇਟਿਵ ਹੋਣ ਦੀ ਲੋੜ ਨਹੀਂ, ਪੋਜ਼ਿਟਿਵ ਤੁਹਾਡੇ ਤੇ ਹੀ ਹੈ, ਤੁਸੀਂ ਹੋਣਾ ਹੋਵੋ। ਨੈਗੇਟਿਵ ਹੋਣਾ ਤੁਸੀਂ ਉਹ ਵੀ ਚੀਜ਼ ਲੈ ਸਕਦੇ ਹੋ, ਨੈਗੇਟਿਵਿਟੀ ਵੀ ਤੁਹਾਡੇ ਤੁਸੀਂ ਲੈ ਸਕਦੇ ਹੋ, ਪੋਜ਼ਿਟਿਵ ਵੀ ਤੁਸੀਂ ਹੋ ਸਕਦੇ ਹੋ। ਇਸ ਚੀਜ਼ ਨੂੰ ਪਤਾ ਦੋਵੇਂ ਕਿੱਦਾਂ ਸੋਚ ਸਕਦੇ ਸੀ। ਪੋਜ਼ਿਟਿਵ ਏਦਾਂ ਸੋਚਦੇ ਹੋ ਕਿ ਯਾਰ ਇਹ ਬੰਦਾ ਕਹਿ ਰਿਹਾ ਕਿ ਕੋਈ ਗੱਲ ਹੋ ਗਈ ਤਾਂ ਹੀ ਕਹਿ ਰਿਹਾ, ਮੈਂ ਐਕਸਪੀਰੀਅੰਸ ਵਜੋਂ ਹੀ ਕਹਿ ਰਿਹਾ ਇੱਥੋਂ।
ਮੈਂ ਮਿਲਦਾ ਹੁੰਦਾ ਲੋਕਾਂ ਨੂੰ, ਮੈਂ ਗੱਲਬਾਤ ਕਰਦਾ ਹੁੰਦਾ, ਪੂਰੀ ਡੂੰਘੀ ਗੱਲ ਕਰਦਾ ਕਈ ਵਾਰੀ ਲੋਕਾਂ ਨਾਲ ਗੱਲ ਫੋਨ ਤੇ ਕਰਦਾ ਕਈ ਨਾ, ਤਾਂ ਮੈਨੂੰ ਪਤਾ ਲੱਗਦਾ ਕਿ ਕੀ ਕੀ ਦੁੱਖ ਨੇ ਲੋਕਾਂ ਦੇ। ਤੁਸੀਂ ਇਹ ਚੋਂ ਪੋਜ਼ਿਟਿਵ ਇਹ ਲੈ ਸਕਦੇ ਹੋ ਕਿ ਯਾਰ ਅਗਲਾ ਬੰਦਾ ਕਹਿ ਰਿਹਾ ਮੈਂ ਸੋਚ ਸਮਝ ਕੇ ਹੀ ਜਾਵਾਂ। ਨੈਗੇਟਿਵ ਕਹੋਗੇ ਲੈ ਫਲਾਣਾ ਐਵੇਂ ਬਾਂਦਰ ਆ, ਮਾਰੀ ਜਾਂਦਾ ਗੱਲਾਂ। ਤੁਸੀਂ ਇਹੀ ਕਹਿਣਾ ਉਹਨੂੰ ਆ ਵੀਡੀਓ 'ਚ ਜਾਂ ਕਮੈਂਟ 'ਚ ਲਿਖ ਦੇਣਾ, ਆ ਬਾਂਦਰ ਆ ਗੱਲਾਂ ਮਾਰਦਾ, ਬਕਵਾਸ ਬੰਦ ਕਰ, ਤੂੰ ਆਪ ਤਾਂ ਉੱਥੇ ਗੱਡੀ 'ਚ ਬੈਠਾ ਆ, ਵੀਡੀਓ ਬਣਾਉਣ ਡਿਆ ਆਈਫੋਨ 14 ਤੋਂ, ਤੇ ਤੂੰ ਉੱਥੇ ਗੱਪਾਂ ਮਾਰ ਰਿਹਾ। ਏਦਾਂ ਨਹੀਂ ਬਾਈ, ਮੈਂ ਤੁਹਾਨੂੰ ਸੱਚੀ ਦੱਸ ਰਿਹਾ ਇਹ ਗੱਲ। ਤੁਸੀਂ ਜਦੋਂ ਆਓਗੇ ਇੱਥੇ ਆ ਕੇ ਤੁਸੀਂ ਦੇਖਿਓ, ਸਾਲ ਰਹਿ ਲਿਓ, ਦੱਸ ਦਿਓ, 5 ਮਹੀਨੇ ਰਹਿ ਲਓ, ਭਾਵੇਂ 5-6 ਮਹੀਨੇ ਰਹਿ ਲਿਓ, ਦੱਸ ਦਿਓ ਆ ਵੀਡੀਓ, ਫਿਰ ਕਮੈਂਟ ਕਰਕੇ ਲਿਖਿਓ ਇਹ ਬਾਂਦਰ ਜਿਹਾ ਨਾ ਠੀਕ, ਮਤਲਬ ਠੀਕ ਬੋਲਦਾ ਸੀ ਯਾਰ। ਤਾਂ ਇਸ ਕਰਕੇ ਕਿ ਪੋਜ਼ਿਟਿਵ ਹੋਣਾ ਨੈਗੇਟਿਵ ਹੋਣਾ ਤੁਹਾਡੇ ਤੇ ਹੀ ਡਿਪੈਂਡ ਕਰਦਾ। ਤਾਂ ਤੁਸੀਂ ਜਿਹੜੀ ਚੀਜ਼ ਇਹ ਤੋਂ ਠੀਕ ਸਿੱਖਣੀ ਹੈ ਤੁਸੀਂ ਸਿੱਖ ਸਕਦੇ। ਬਾਕੀ ਕਾਇਮ ਰਹੋ, ਖੁਸ਼ ਰਹੋ, ਜੇ ਉੱਥੇ ਵਧੀਆ ਬਣਦਾ ਕਾਹਤੋਂ ਐਵੇਂ ਟੱਕਰਾਂ 'ਚ ਪੈਣਾ, ਘੁੰਮਣ ਫਿਰਨ ਆਓ, ਇੰਜੋਏ ਕਰੋ। ਪਰ ਮੈਂ ਕਹੂੰਗਾ ਜੇ 25-40 ਲੱਖ, ਹੁਣ ਤਾਂ 20 ਲੱਖ ਵੀ ਨਹੀਂ, 25 ਲੱਖ ਵੀ ਨਹੀਂ ਲੱਗਦਾ, ਹੁਣ ਤਾਂ 35-40 ਲੱਖ ਲੱਗਦਾ, ਕਿਉਂਕਿ ਉਹ GIC fees ਵਧਾਤੀ ਇਹਨਾਂ ਨੇ, 22-20,000 ਡਾਲਰ ਕਰਤੀ, ਜਿਹੜੀ 10,000 ਡਾਲਰ ਸੀ ਉਹ 20,000 ਡਾਲਰ ਕਰਤੀ ਹੈ, ਜਿਹੜੀ 12 6 ਲੱਖ ਹੁੰਦੀ ਸੀ ਉਹ 12 ਲੱਖ ਹੋ ਚੁੱਕੀ ਆ। ਸੋ ਇਸ ਕਰਕੇ ਧਿਆਨ ਨਾਲ ਆਇਓ ਤੇ ਕਾਫੀ ਸਟ੍ਰਿਕਟ ਹੋ ਰਿਹਾ ਤੇ ਮਾਹੌਲ, ਉਹ ਚੀਜ਼ ਨਹੀਂ ਰਹੀ ਹੁਣ ਜਿਹੜੀ ਪਹਿਲਾਂ ਹੁੰਦੀ ਸੀਗੀ। ਤੇ ਕਾਫੀ ਬੈਨੀਫਿਟਸ ਵੀ ਨੇ ਕੈਨੇਡਾ 'ਚ, ਬਹੁਤ ਬੈਨੀਫਿਟਸ ਵੀ ਨੇ। ਆਈ ਨੋ ਵੈਦਰ ਬਹੁਤ ਸੋਹਣਾ ਇੱਥੇ ਦਾ, ਵੈਦਰ ਵੀ ਬਹੁਤ ਸੋਹਣਾ ਹੈ ਇੱਥੇ, ਠੀਕ ਰਹਿੰਦਾ ਵੈਦਰ ਇੱਥੇ। ਲਾਈਫ ਸਟਾਈਲ ਡਿਫਰੈਂਟ ਹੈ ਥੋੜਾ ਥੋੜਾ, ਖੁੱਲੇ ਵਿਚਾਰਾਂ ਵਾਲੇ ਲੋਕੀ ਨੇ ਇੱਥੇ, ਤੇ ਇੱਥੇ ਠੀਕ ਹੈ। ਮਤਲਬ ਉਹ ਵੀ ਆਪਾਂ ਬੈਨੀਫਿਟ ਕਦੀ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ। ਪਰ ਉੱਦਾਂ ਮੈਂ ਕਹਿੰਦਾ ਕਿ life of an international student really really tough ਹੁੰਦੀ ਆ, ਐਡਜਸਟ ਕਰਨਾ ਪੈਂਦਾ ਕਈ ਵਾਰੀ, ਕਈ ਚੀਜ਼ਾਂ 'ਚ ਨਾ ਵੀ ਸੁਣਨੀ ਪੈਂਦੀ ਹੈ, ਕਈ ਚੀਜ਼ਾਂ 'ਚ ਤੁਹਾਨੂੰ ਲੜਨਾ ਵੀ ਪੈਂਦਾ ਆਪਣੇ ਆਪ ਲਈ, ਕਈ ਚੀਜ਼ਾਂ 'ਚ ਚੁੱਪ ਵੀ ਰਹਿਣਾ ਪੈਂਦਾ। ਇਸ ਕਰਕੇ ਬਹੁਤ ਬਹੁਤ ਧਿਆਨ ਰੱਖਣ ਦੀ ਲੋੜ ਹੈ। ਤੇ ਆਪੇ ਕਾਇਮ ਰਹੋ, ਖੁਸ਼ ਰਹੋ, ਖਿੜੇ ਰਹੋ, ਮੁਸਕਰਾਉਂਦੇ ਰਹੋ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਜੇ ਨਹੀਂ ਲੱਗਿਆ ਆਪ ਜੀ ਦੀ ਮਰਜ਼ੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਕੋਈ ਸ਼ਿਕਾਇਤ ਹੋਈ ਤਾਂ ਦੱਸ ਦਿਓ, ਟੈਕਸਟ ਕਰ ਦਿਓ, ਕਮੈਂਟ ਕਰ ਦਿਓ, ਤੇ ਕੁਝ ਹੋਰ ਕੁਝ ਵੀਡੀਓ ਇਦਾਂ ਦੀ ਲੈ ਕੇ ਆਣੀ ਹੋਵੇ ਉਹ ਵੀ ਦੱਸ ਦਿਓ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਮਿਲਦੇ ਹਾਂ, ਬਾਏ। ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਜੇ ਨਹੀਂ ਕਰਦੇ ਤਾਂ ਫਿਰ ਗੱਲਬਾਤ ਚੰਗੀ ਨਹੀਂ, ਉਹ ਤੁਹਾਡੀ ਮਰਜ਼ੀ। ਬਾਏ।